ਕੀ ਆ?
ਕੁਛ ਵੀ ਨਹੀਂ ਆ। ਬੋਲਣ ਦਾ ਪਤਾ ਨਹੀਂ ਆਪ ਤੋਂ ਛੋਟਿਆਂ ਨੂੰ ਕਿੱਦਾਂ ਬੋਲੀਦਾ।
ਤੈਨੂੰ ਨਹੀਂ ਪਤਾ?
ਤੇਰੀ ਤਾਂ ਮੰਮੀ ਫੀਮ ਖਾਦੀ, ਮੈਂ ਤੇਰੇ ਨਾਲ ਥੋੜੀ ਜਿੱਦਣਾ ਸਵੇਰੇ।
ਫੀਮ ਤਾਂ ਤੂੰ ਖਵਾ ਕੇ ਜਾਣਾ, ਤੇਰਾ ਪਿਓ ਨੇ ਠੇਕਾ ਲਾਇਆ ਮੇਰੇ ਲਈ।
ਠੇਕਵਾ ਉਹ ਦਾਰੂ ਦੀਆਂ ਗੱਲਾਂ ਠੇਕੇ ਤੇ ਮਿੰਟ ਚ ਚੱਲ।
ਟੇਲਰਾਂ ਜਾਂ ਆਪਦੇ ਹੁੰਦੀਆਂ ਨਾ ਬੁਟੀਕ ਵਾਲੀਆਂ, ਉਹਨਾਂ ਦੇ ਆਪਦੇ ਪਾਟੇ ਹੁੰਦੇ ਆ।
ਕਾਕਾ, ਹਾਏ ਵੇ ਮੇਰਾ ਕਾਕਾ, ਹਾਏ। ਰੂੜੀ ਤਿਆਰ ਹੋ ਗਈ, ਉਹ ਕਹਿੰਦਾ ਮੁਸ਼ਕ ਆਉਂਦਾ ਕੁੱਤਿਆਂ ਦਾ। ਜਿਹੜੀ ਕਿੱਲੇ ਨੂੰ ਪਨੀਰੀ ਨੂੰ ਰੂੜੀ ਪਾਉਣੀ, ਕੁੱਤਿਆਂ ਵਾਲੀ ਪਾਉਣੀ। ਲੱਸੀ ਪੀਤੀ ਬ్రో, ਲੱਸੀ ਟੁੱਕੜ ਤੇ ਕਹਿੰਦਾ ਰਾਮੂ ਨਹੀਂ Guggu ਆ, ਕਹਿੰਦਾ ਰਾਮੂ ਬਾਈ। ਸਾਲੇ ਬੰਦੇ ਸਾਡੇ ਰੰਗ ਹੀ ਉਵੇਂ ਦੇ ਬੰਦਿਆਂ ਦੇ ਹੈਗੇ। ਪੀੜ ਹੁੰਦੀ ਆ, ਉੱਪਰ ਭਰਾ ਲੜਵਾਈ ਜਾਂਦਾ। ਇਹਨੂੰ ਫੜਾਇਆ ਕਹਿੰਦੇ ਟਰੈਕਟਰ, ਕਹਿੰਦਾ ਪਹਿਲੇ ਗੇਅਰ 'ਚ ਹੋਰ ਪੰਜਵੇਂ ਗੇਅਰ 'ਚ ਤੋਰਦਾ। ਆਉਂਦੀ ਆਵਾਜ਼।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਆ?
ਕੁਛ ਵੀ ਨਹੀਂ ਆ। ਬੋਲਣ ਦਾ ਪਤਾ ਨਹੀਂ ਆਪ ਤੋਂ ਛੋਟਿਆਂ ਨੂੰ ਕਿੱਦਾਂ ਬੋਲੀਦਾ।
ਤੈਨੂੰ ਨਹੀਂ ਪਤਾ?
ਐਦਾਂ ਨੈਚੁਰਲ ਗੱਲਾਂ ਕਰਿਆ ਕਰ ਮੇਰੇ ਨਾਲ। ਤੇਰੀ ਤਾਂ ਮੰਮੀ ਫੀਮ ਖਾਦੀ, ਮੈਂ ਤੇਰੇ ਨਾਲ ਥੋੜੀ ਜਿੱਦਣਾ ਸਵੇਰੇ।
ਫੀਮ ਤਾਂ ਤੂੰ ਖਵਾ ਕੇ ਜਾਣਾ, ਤੇਰਾ ਪਿਓ ਨੇ ਠੇਕਾ ਲਾਇਆ ਮੇਰੇ ਲਈ।
ਠੇਕਵਾ ਉਹ ਦਾਰੂ ਦੀਆਂ ਗੱਲਾਂ ਠੇਕੇ ਤੇ ਮਿੰਟ ਚ ਚੱਲ ਜਾਂਦੀ ਨੂੰ। ਆਹ। ਰਾਜੂ ਉਹਨਾਂ ਨੂੰ ਦੇ ਗੋਲੀ ਦਾ ਪੱਤਾ ਕੋਈ ਖਾਣ ਤੇ ਕਾਇਮ ਹੋਣ।
ਤੇ ਜਿਹੜੀਆਂ ਟੇਲਰਾਂ ਜਾਂ ਆਪਦੇ ਹੁੰਦੀਆਂ ਨਾ ਬੁਟੀਕ ਵਾਲੀਆਂ, ਉਹਨਾਂ ਦੇ ਆਪਦੇ ਪਾਟੇ ਹੁੰਦੇ ਆ। ਉਹਨਾਂ ਕੋਲੇ ਆਪਦਾ ਟਾਈਮ ਨਹੀਂ ਹੁੰਦਾ ਗਾ ਸਿਉਣ ਦਾ, ਪਾਉਣ ਦਾ।
ਕੀ ਚਾਹੀਦਾ?
ਕਾਕਾ, ਹਾਏ ਵੇ ਮੇਰਾ ਕਾਕਾ, ਹਾਏ। ਜਿਹੜੇ ਜਿਹੜਾ ਗੁੱਡ ਮਾਰਨਿੰਗ ਗਿਆ ਵਾ ਤੇ ਵੇਖ ਲਾ ਕਿੱਥੇ ਜਾਣਾ ਪੈਣਾ ਤੈਨੂੰ। ਜੰਗਲ ਪਾਣੀ ਦੂਰੇ ਜਾਣਾ ਪੈਣਾ, ਜਿੰਨਾ ਜ਼ੋਰ ਲਾਦਾ ਗੁੱਡ ਮਾਰਨਿੰਗ ਦੇ। ਕਮਾਉਂਦੇ ਰੂੜੀ ਨਹੀਂ ਬਣਾਉਣੀ, ਕਿੱਲੇ ਦੀ ਰੂੜੀ ਤਿਆਰ ਹੋ ਗਈ, ਉਹ ਕਹਿੰਦਾ ਮੁਸ਼ਕ ਆਉਂਦਾ ਕੁੱਤਿਆਂ ਦਾ। ਜਿਹੜੀ ਕਿੱਲੇ ਨੂੰ ਪਨੀਰੀ ਨੂੰ ਰੂੜੀ ਪਾਉਣੀ, ਕੁੱਤਿਆਂ ਵਾਲੀ ਪਾਉਣੀ। ਅੱਧੇ ਕਿੱਲੇ ਦੀ ਉਹਨੇ ਤਿਆਰ ਕੀਤੀ ਪਈ ਹੈ, ਛੇ ਕਨਾਲਾਂ ਦੀ ਉਹਨੇ ਕਰਤੀ। ਪਰ ਉਹ ਵੱਡੇ ਦੋ ਕਿੱਲੇ ਦੀ ਰੂੜੀ ਤਿਆਰ ਕਰ। ਨੈਚੁਰਲ ਖਾਦ ਚਾਹੀਦੀ ਦੱਸੋ, ਕੁੱਤੇ ਸਾਡੇ ਪੰਜ ਰੱਖੇ ਹੋਏ।
ਜੇ ਕਿਸੇ ਨੂੰ ਚਾਹੀਦੀ ਹੋਵੇ ਕੰਟੈਕਟ ਕਰ ਲਿਓ Guggu ਵੀਰ ਨੂੰ।
ਆਰਗੈਨਿਕ ਖਾਦ, ਮਸ਼ੀਨਾਂ ਲਾਈਆਂ ਹੋਈਆਂ ਸੀ।
ਕਰਕੇ ਤੂੰ ਅੱਜ ਚਾਬੀ ਕੱਢ ਲਈ ਏ ਟਰੈਕਟਰ ਚੋਂ, ਮੰਨ ਜੂ ਤੈਨੂੰ। ਚਾਬੀ ਉਹ ਵੇਖ ਭੰਡਾਰੀ ਦੇ ਵਿੱਚ ਪਈ ਏ ਤੇਰੇ ਜਿੱਥੇ ਡੇਕਾ ਖੋਲ ਇਹਨੂੰ। ਡਿੱਕ ਕਿੱਥੇ ਤੇਰੇ ਚਪੇੜ ਮਾਰਾਂ ਮੈਂ।
ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਇੱਥੋਂ ਕਰਦੇ ਚਾਰ ਵਜੇ ਬੰਦ ਕਰਤਾ ਪਿੱਛਾ ਨਾਲ ਕੀ ਕਹਿਣਾ, ਕੀ ਕਹਿ ਦੋ ਜੋ ਕਹਿਣਾ।
ਆ ਤੂੰ
ਕੰਧਾਂ ਕੱਚੀਆਂ, ਉਹਨਾਂ ਨੇ ਕਹਿਣਾ ਜੇਪੀ ਸੀਮੈਂਟ ਲੱਗਾ ਜੇ ਡਿੱਗ ਪਈ ਤਾਂ ਇਹ ਇਹ ਤੂੰ ਕੰਧ ਢਾ ਦੇਣੀ ਮਾਮਾ। ਵੈਰੀ ਗੁੱਡ ਵੈਰੀ ਗੁੱਡ, ਥੋੜੇ ਫਰਕ ਰਹਿ ਗਿਆ ਡਿੱਗਣ ਚ ਕੰਧ। ਆ ਜਾ ਗੱਲ ਸੁਣ, ਉਰੇ ਆ, ਆ ਜਾ ਗੱਲ ਸੁਣ ਬਾਈ ਨੀ ਮੇਰਾ, ਉਰੇ ਆ ਗੱਲ ਸੁਣ।
ਨਾ ਹੀ ਲੱਸੀ ਪੀ ਲੈਣੀ ਨੇ ਤੇਰੀ।
ਲੱਸੀ ਪੀਨੇ, ਲੱਸੀ ਪੀਤੀ ਬ్రో?
ਲੱਸੀ ਪੀਣੀ ਭਰਾਵਾ।
ਲੱਸੀ ਹੈ ਠੰਡੀ ਆ, ਠੰਡੀ ਨਿਕਲ ਆ ਜਾ।
ਬਰਫ ਕਿੱਥੇ ਆਪਣੀ?
ਲੈ ਗੁਰੂ ਬਰਫ ਲੈ ਕੇ ਨਹੀਂ ਆਇਆਗਾ ਯਾਰ। ਇਹ ਪਿਆ ਸ਼ਕੂਦਾ ਜੀ ਬਰਫ ਨਹੀਂ ਲਿਆਂਦੀ। ਕਾਲਾ ਲੂਣ, ਕਾਲਾ ਲੂਣ ਲੈਣੀ, ਕਾਕੇ ਨੂੰ ਘੋਲ ਲਾਂਗੇ। ਕਾਲਾ ਲੂਣ
ਗਲਾਸ ਗਲਾਸ ਵੀ ਨਹੀਂ ਕਰਦਾ ਪੀਣੀ।
ਉਹ ਮੰਗੇ ਨੂੰ ਲਿਆਉਣਾ ਪੈਣਾ, ਮੰਗੇ ਵਾਲੇ ਮੂੰਹ ਚ ਪੀ ਲਾਂ।
Too good tasting.
Too good ਤੇ ਕਹਿੰਦਾ ਰਾਮੂ ਨਹੀਂ Guggu ਆ, ਕਹਿੰਦਾ ਰਾਮੂ ਬਾਈ। ਸਾਲੇ ਬੰਦੇ ਸਾਡੇ ਰੰਗ ਹੀ ਹੋਵੇ ਤੇ ਬੰਦਿਆਂ ਨੂੰ। ਉਹ Guggu ਆ ਆਪਣਾ, ਉਹ Guggu ਆ ਰੰਗ ਬੜਾ ਐਵੇਂ ਦਾ ਵਾ, ਰਾਮੂ ਨਹੀਂ, ਰਾਮੂ ਦਾ ਬਿਹਾਰ ਗਿਆ ਹੋਇਆ ਜੀ।
ਰਾਮੂ ਪੱਗ ਬੰਨ ਕੇ ਹੋਏ ਬੈਠਾ।
ਸੇਵਾ ਪਾਣੀ ਕੋਈ? ਲੱਸੀ ਪੀਣੀ? ਦੱਸ ਦੇ ਲੱਸੀ ਪੀਣੀ ਤੇ ਹੈ।
ਲੱਸੀ ਪਈਏ ਤੈਨੂੰ
ਚੱਲ ਲੱਸੀ ਛੱਡ ਦੇ ਇੱਥੇ ਫਿਰ।
ਆਪ ਨਹੀਂ ਪੀਤੇ।
ਚਾਰ ਵਾਲੀ ਸਾਨੂੰ ਨਹੀਂ ਮਿਲੀ।
ਲੱਸੀ ਦੇਤੀ ਤੈਨੂੰ, ਠੀਕ ਆ? ਘਰੇ ਬਰਫ।
Okay, love you, thank you, miss you Baby, miss you.
ਲੂਣ ਘੋਲਤਾ ਵਾ ਬਾਬਾ।
ਸਾਨੂੰ ਤਾਂ ਇਹ ਫੀਲਿੰਗ ਲੈਣੀ ਪੈਂਦੀ ਲਵ you ਕਹਿ ਕੇ, ਹੋਰ ਤਾਂ ਫੀਲਿੰਗ ਲਈ ਨਹੀਂ ਜਾਂਦੀ ਕਿਤੇ ਹੈਗਾ। ਆ ਗਈ ਸੱਪ ਵਾਲ ਬਣਾਈ ਜਾਂਦਾ ਵੇਖੀ, ਇਹ ਗਾਣੇ ਸੁਣਨ ਆਇਆ ਸਹੀ ਤਾਂ ਗਾਣੇ ਸੁਣਨ ਆਇਆ ਇਹ।
ਸੁਣ ਲਈ ਬੈਠਾ ਏ।
ਕਿੱਧਰ ਘੁਮਾਈ ਘੁਮਾਈ ਫਿਰਦਾ ਐਵੇਂ ਵੱਟਾ ਵਾ ਵੱਟਾ ਵੱਟਾ ਨਾ ਮਾਦੀ ਲੋਕਾਂ ਦੀਆਂ। ਬਾਪੂ ਨੂੰ ਜਦ ਨੂੰ ਉੱਠ ਕੇ ਆਉਣਾ ਹੈ ਨਾ ਆ ਪਹਿਲੀ ਕਿਵੇਂ ਵੱਧ ਗਈ, ਉਹਨੇ ਕਹਿਣਾ ਬਾਪੂ ਹੁਣੇ ਖਰੀਦੀ ਅਸੀਂ ਵੀ
ਆਪਣਾ ਟੱਕ ਸਿੱਧਾ ਕੀਤਾ ਮੈਂ।
ਛੱਬੀ ਕਿੱਲੇ ਉਹਨੇ ਕਹਿਣਾ ਅਸੀਂ ਸੱਠ ਕਿੱਲੇ ਬਣਾ ਦੇ ਇੱਧਰ ਕਹਿ। ਮੈਂ ਜਾਊਂਗੀ ਤਾਂ ਘਰ ਜਾਊਂਗੀ ਪਵਾ ਕੇ ਮੁੰਦੀ,
ਤੈਨੂੰ ਨਹੀਂ ਮਿਲਣਾ ਕੱਲੇ ਨੂੰ,
ਲੈ ਜਾ ਪਵਾ ਕੇ ਛੱਲੇ ਨੂੰ। ਨਹੀਂ ਮੁੰਦੀ ਪਵਾ ਕੇ ਲਿਆਉਣੀ ਆਪਾਂ, ਠੀਕ ਆ ਕਾਕੇ? ਕੰਮ ਕਰ ਤਾਂ ਉਹੀ ਵੱਟਾ ਵਾਦੀਆਂ ਕਰਤਾ। ਓਏ ਇਹ ਪੈਲੀ ਵਧਾਉਣ ਨੂੰ ਫਿਰਦਾ ਸਾਡੀ।
ਇਹ ਪੈਲੀ ਬਣਾਉਣ ਨੂੰ ਫਿਰਦਾ, ਤੁਹਾਡਾ ਫਾਇਦਾ ਕਰਨ ਨੂੰ।
ਇਹ ਪੰਜਾਹ ਸੱਠ ਕਿੱਲੇ ਬਣਾ ਕੇ ਜਾਊਗਾ।
ਨਾ ਗੰਦ ਪਾਈ ਜਾਓ ਯਾਰ।
ਇਹ ਆਪਣੀ ਨਹੀਂ ਆ ਇਹ।
ਆਪਣੀ ਹੋਈ ਆ ਪੈਲੀ ਤਾਂ ਆਪਣੀ ਆ, ਪਰ ਗੰਦ ਕਿਉਂ ਪਾਈ ਜਾਂਦਾ?
ਇਹਦਾ ਮਤਲਬ ਇਹ ਥੋੜਾ ਤੂੰ ਗੰਦ ਪਾਏਗਾ।
ਆ ਤੂੰ ਗੰਦ ਪਾਏਗਾ, ਇਹਦਾ ਮਤਲਬ ਥੋੜਾ। ਮੈਨੂੰ ਲੱਗਦਾ ਸਵੇਰ ਨੂੰ ਪਟਵਾਰੀ ਸੱਦਣਾ ਪੈਣਾ।
ਜਿਹੜੇ ਤੁਹਾਨੂੰ ਵੱਟਾਂ ਵਾਹੀ ਜਾਂਦਾ।
ਇਹਦਾ ਵੱਟਾ ਪਾਈ ਜਾਂਦਾ ਸਾਲਾ, ਪੈਲੀ ਉੱਚੀ ਨਹੀਂ ਵੇ ਘੱਟ ਵੱਧ ਕਰਤੀ ਇਹਨੇ। ਰਵਾਉਣ ਨਹੀਂ ਯਾਰ, ਢਾਉਣ ਆਇਆ।
ਭਰਾਵਾ, ਪਟਵਾਰੀ ਨੇ ਲੈਣਾ, ਉਹਨੇ ਤਾਂ ਪੈਲੀ ਵਾਹੀ ਦੇ ਲੈਣੇ।
ਇਹ ਪਹਿਲੀ ਵਾਹੁਣ ਨਹੀਂ ਯਾਰ, ਪੈਲੀ ਢਾਉਣ ਆਇਆ ਲੱਗਦਾ।
ਉਹਦਾ ਗੱਲ ਆ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ, ਇਸ ਨਾਲ ਬਹੁਤ ਨਾਈਸ ਮੌਸਮ with
Have a have a nice ਮੌਸਮ ਤੇ I love you, love you.
Thank you, thank you.
ਉਦੋਂ ਸਟੋਰੀ ਪਾਉਣ ਗਿਆ, ਕਹਿੰਦਾ ਗਾਣੇ ਸਟੋਰੀ ਪਈ ਮੇਰੀ ਹੋਵੇ।
ਸਟੋਰੀਆਂ ਪਾਉਣੀ ਆਏ ਆ, ਪੈਲੀ ਥੋੜਾ ਵਾਹੁਣ ਆਏ ਆ।
ਓਏ ਆ ਸਾਡੀ ਫੈਮਿਲੀ ਚ ਇੱਥੇ ਤੇ ਲੱਗਣਾ ਤੇ ਸਪੈ ਹੋਵੇ ਵੇਖੀ ਨੇ ਸਟੋਰੀ ਪਾ, ਉਹ ਗਾਣਾ ਲਾਤਾ ਇਹਨੇ ਵੇਖੀ।
ਹਾਂ
ਇਹ ਹੁਣ ਉਹ ਬਣਾਉ ਸਟੋਰੀ, ਕਹਿੰਦਾ ਉਹ ਵਾਲਾ ਪਹਿਰਾ ਆ ਲੈਂਦੀ।
ਹਾਂ, ਉਹਨੂੰ ਸਮਝਾ ਕੇ ਆਇਆ ਵੀ ਕਿੱਥੋਂ ਸਟਾਰਟ ਕਰਨੀ।
ਹਾਂ, ਉਹਨੂੰ ਸਮਝਾ ਗਿਆ ਕਿਹੜਾ ਗਾਣਾ ਲਾਉਣਾ।
ਹਾਂ,
ਇਹਦੇ ਨਾਲ ਟਰੈਕਟਰ ਇਕੱਲੇ ਚੱਲੀ ਜਾਂਦਾ ਜਿਵੇਂ।
ਦੀਦਾ ਹੀ ਨਹੀਂ ਉੱਤੇ ਬੈਠਾ ਨਾ।
ਜਿਹੜਾ ਵੱਟਾ ਢਾਈ ਜਾਂਦਾ, ਵੋਟਾਂ ਤੇ ਇਹਨੂੰ ਹੀ ਪੈਣੀਆਂ, ਛਿੱਤਰਾਂ ਦੇ ਹਾਰ ਪੈਣੇ ਲੋਕਾਂ ਕੋਲ ਜਿਹੜਾ ਵੱਟਾ ਢਾਈ ਜਾਂਦਾ ਤੂੰ। ਓਏ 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 ਓਏ, ਤੇ ਉਹ ਪਹਿਰਾ ਲਾਦਾ। ਓਏ ਓਏ, ਹੁਣ ਬਣਾ ਕਹਿੰਦਾ ਓਏ ਓਏ, ਚੀਨਾ ਕੌਣ ਤੈਨੂੰ ਰੋਕਣਾ ਤੈਨੂੰ ਸਾਤੋਂ ਲੈਣਾ ਪਾ। ਚੱਲ ਚਲਾ ਗਿਆ ਪੈਰਾ, ਚੁੱਪ ਚੁੱਪ। ਚੇਤ ਆਪੇ ਲੱਗਣਾ ਜਿੱਦਾਂ ਟੱਬਰ ਆਪਣਾ।
ਆ ਜਿੱਦਾਂ ਟੱਬਰ ਆ ਭੈਣ
ਜਦੋਂ ਮੱਝਾਂ 'ਚ ਵਾੜਿਆ, ਗੋਹਾ ਚਕਾਇਆ, ਚਿੱਤ ਆਪੇ ਲੱਗਣੇ ਪੱਠੇ ਪਵਾਏ। ਵਾਓ। ਓਏ ਓਏ ਓਏ, ਕਹਿੰਦਾ ਸਹੀ ਨਹੀਂ ਬਣੀ, ਫਿਲਟਰ ਲਾ।
ਸਹੀ ਨਹੀਂ ਬਣੀ।
ਓਏ ਕਹਿੰਦਾ ਦੁਬਾਰਾ ਬਣਾ। ਓਏ ਓਏ, ਵੇਂਦਾ ਪਿਆ ਨਹੀਂ ਸਹੀ ਉਹ ਕਹਿੰਦਾ।
ਇਹ ਬਾਰਾਂ ਵਜੇ ਆਉਣਗੇ ਵੇਖ।
ਇਹਨਾਂ ਨੇ ਓਏ ਸਾਡੀ ਫੈਮਿਲੀ 'ਚ ਬਣ ਗਈ। ਹੱਸੀ ਜਾਂਦਾ ਨਾਲ ਆਓ, ਮੈਂ ਤੁਹਾਡਾ ਹੱਸਦਾ, ਉਹਨੂੰ ਭੇਜੂਗਾ, ਇਹ ਪਾਊਗਾ।
ਕੁਛ ਵੀ ਹੁੰਦਾ ਪਿਆ
ਹਾਂ, ਕੁਛ ਹੁੰਦਾ ਨਾਲ ਉਹ ਜਿਹੇ ਨਾਲ ਬਣਾਉਣ ਵਾਲਾ ਸਟੋਰੀਆਂ। ਆਹ ਗੁੱਡ ਗੁੱਡ ਕਹਿੰਦਾ, ਓਏ ਹੱਥ ਹੱਥ ਮਾਰਦਾ।
ਭਈਏ ਦਾ ਕਿੱਥੋਂ ਰੱਜਨੇ ਤੁਸੀਂ ਆਪ ਵੀ ਨਹੀਂ ਰੱਜ।
ਬਾਤਾ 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 ਟਰੈਕਟਰ ਬਾਤਾ। ਇਹ ਛੱਪੜ ਬਣਾ ਦੇਣੇ ਇਹਨੇ ਲੱਗਦਾ ਯਾਰ, ਡੂੰਘਾ ਕਰੀ ਜਾਂਦਾ ਏ।
ਇਹਨੇ ਟੋਏ ਪਾ ਦੇਣੇ ਵਿੱਚ ਡੂੰਘੇ ਕਰੀ ਜਾਂਦਾ
ਝੋਨਾ ਲਾਉਣ ਲੱਗਾ, ਬੰਦੇ ਵਿੱਚ ਬਹਿ ਜਾ ਕਰਦੇ ਇੱਥੇ। ਕੁੜੀ ਉਹਨਾਂ ਭਈਆ ਵੀ ਅਗਵਾ ਦੇਣਾ ਇਹਨੇ ਇੱਥੇ ਜਿੱਦਾਂ ਟੋਆ ਮਾਰਤਾ।
ਇਹਦੇ ਖੱਤੇ ਦੀ ਮਰਜ਼ੀ ਗਾਣੇ ਦੇ ਪਿਓ ਵਾਲੇ ਇੱਧਰ ਵਾਲੇ ਨਛੱਤਰ ਗਿੱਲ ਵਾਲੇ ਉਹਨੇ ਅਮਰਿੰਦਰ ਗਿੱਲ ਆਈ ਹੋਊ। ਟਰੈਕਟਰ ਦੀ ਰੇਸ ਵਧਾਈ ਨਹੀਂ, ਖਾਲੀ ਲਈ ਫਿਰਦਾ।
ਓਏ ਪੈਲੀ ਨੂੰ ਪੀੜ ਹੁੰਦੀ ਆ, ਉੱਪਰ ਭਰਾ ਲੜਵਾਈ ਜਾਂਦਾ।
ਇਹਨੇ ਉੱਚੀ ਕਰ ਦੇਣੀ ਲੱਗਦਾ।
ਨਹੀਂ ਪੈਲੀ ਦੇ ਪੀੜ ਹੁੰਦੀ ਉੱਪਰ ਭਰਾ ਲਵਾਈ ਜਾਂਦਾ। ਪੂਰਾ ਚਾਹੀ ਤੇਰਾ ਵਾਲਾ ਬੰਦਿਆਂ ਨੂੰ ਵਾਲੋ ਵੱਟ ਨਾ ਵਾਰੀ ਅੱਗੇ ਵਾਦੀਆਂ ਵੱਟਾਂ। ਦੋ ਹਜ਼ਾਰ ਚੱਕਰ ਤੇ ਕਰ।
ਇਹ ਸੁਭਾਗੇ
ਤੇ ਨਹੀਂ ਮਾਣ ਲੈ।
ਇਹਨੇ ਬੇਇੱਜ਼ਤੀ ਕਰਾਉਣੀ।
ਇਹਨੂੰ ਫੜਾਇਆ ਕਹਿੰਦੇ ਟਰੈਕਟਰ, ਕਹਿੰਦਾ ਪਹਿਲੇ ਗੇਅਰ 'ਚ ਹੋਰ ਪੰਜਵੇਂ ਗੇਅਰ 'ਚ ਤੋਰਦਾ।
ਉਹੀ ਤੇ ਉਹੀ ਤੇ
ਐਵੇਂ ਨੇ ਵੈਰਾਈਟੀਆਂ ਲੱਭਣੀਆਂ, ਇੱਧਰ ਆਵਾਜ਼ਾਂ ਮਾਰਦਾ ਸੁਣ ਗਿਆ ਉੱਧਰ ਲੈ। ਹਾਂ ਆ ਗਈ ਆਵਾਜ਼। ਹਾਲੇ ਅੰਡਰਗਰਾਉਂਡ ਹੋਰ ਆ, ਅੰਡਰਗਰਾਉਂਡ ਹੋਰ ਆ, ਕਹਿੰਦੇ ਐਵੇਂ ਆਵਾਜ਼ ਆਉਂਦੀ।
ਐਵੇਂ ਆਵਾਜ਼ ਆ ਗਈ।
ਇਹ ਅੰਡਰਗਰਾਉਂਡ ਉੱਧਰ ਜਾਂਦਾ ਪਿਆ। ਆਉਂਦੀ ਆਵਾਜ਼?
ਨੇੜੇ ਲੈ ਗਿਆ ਨੇੜੇ।
ਕੈਸਾ ਅਜੀਬ ਜਾਨਵਰ ਆਏ। ਆਉਂਦੀ ਆਵਾਜ਼?
ਰਿਕਾਰਡ ਕਰਦਾ।
ਜਿਹੜੀਆਂ ਕੁੜੀਆਂ ਓਏ। ਕਿਹੜਾ ਗਾਣਾ ਲਾਇਆ ਕਾਕਾ?
ਸਟੋਰੀ ਆ ਗਈ, ਆਵੇ ਸਟੋਰੀ ਆ ਗਈ।
ਜੱਟਾਂ ਦਾ ਜਵਾਕ ਜਿਹੜਾ ਪਹਿਲੀ ਵਾਰੀ ਲੱਗਦਾ ਨਹੀਂ ਜੱਟਾਂ ਦਾ ਜਵਾਕ ਤੇ।
ਇਹ ਹਿਸਾਬ ਨਾਲ ਵੱਟਾਂ ਵਾਹਤੀਆਂ ਵਾ।
ਕਿਹੜਾ ਲਾਇਆ ਵਿਖਾਈ ਸਟ੍ਰੀਕ ਵਾਈ ਕਿਹੜੀ ਭੇਜੀ ਇਹਨੇ? ਕੁੜੀਆਂ ਨੇ ਕਿਹੜੀ ਸਟ੍ਰੀਕ ਭੇਜੀ ਇਹਨੇ?
ਆਈ ਨਹੀਂ।
ਸੱਟ ਲੱਗ ਗਈ ਪੈਲੀ ਦੇ ਹੁਣ।
ਇਹਨੇ ਸੱਟਾਂ ਹੀ ਵੱਧ ਲਾਤੀਆਂ ਵਾ।
ਸੱਟਾਂ ਵੱਧ ਲਾਏ ਪਿਆਰ ਨਾਲ ਮੁੰਦਾ ਪਿਆ ਹੁਣ ਉਹ। ਹੌਲੀ ਹੌਲੀ। ਬਾਹਲਾ ਫਰਕ ਨਹੀਂ ਵੈਸੇ ਬਗਲਿਆਂ ਜਾਂ ਤੇ ਵੈਸੇ। ਦੋਰੇ ਕਿਵੇਂ ਆ? ਠੀਕ ਹੈ।
ਇਹ ਵੀ ਬਗਲਾ ਹੀ ਵੇਖ, ਚਿੱਟੀ ਸ਼ਰਟ ਪਾਈ ਕਰੇ।
ਬਰਬਰੀ ਵਾਓ ਬਰਬਰੀਸ ਬਰਬਰੀਸ ਬੁੜੀ ਬੁੜੀ
ਪਰ ਪਰ ਬਰੀਸ਼ ਪਹਿਲੇ ਗਲਤ ਨਹੀਂ
ਬੁੜੀ ਬੁੜੀ ਦਾ ਇਹ ਸਹੀ ਆ ਸਾਲਾ ਬਰਬਰੀ ਦਾ।
ਸਪੈਲਿੰਗ ਸਹੀ ਤਾਂ ਆ। ਬਰਬੈਰੀ ਬਰਬੈ
ਕੀ ਹੋਈ ਆ?
ਆ ਵਟ ਮੜੀ ਜੀ ਆਏ।
ਸਾਰੀ ਵਾਤੀ
ਉਹ ਵੀਡੀਓ ਲਾਉਣ ਲਈ ਕਿਹੜਾ ਡਰਾਈਵਰ ਵਾਇਆ
ਕੀ ਹੋਈ ਆ?
ਕਹਿੰਦਾ
ਹਾਂ, ਕਹਿੰਦਾ ਕੋਈ ਨਾ ਵਾਟੀ ਆ ਕਹਿੰਦਾ।
ਲੈ ਵੱਟਾਂ ਪਿੱਛੇ ਸਿਰ ਪਾੜ ਜਾਂਦੇ ਇੱਥੇ ਮਾਮਾ, ਇਹ ਵੱਟ ਨਹੀਂ। ਹਾਂ ਇਹ ਦੱਸ ਰਹੇ ਕੀ ਹੈ ਇਹਨਾਂ ਨੂੰ। ਆ ਸਿੱਖ ਲਾ ਕੋਈ ਜਵਾਕ ਤੋਂ, ਜਵਾਕ ਤੋਂ ਘਰੇ ਕੋਈ ਰਹਿ ਤਾਂ ਨਹੀਂ ਗਿਆ? ਆ ਗਏ ਸਾਰੇ ਜਾਣੇ?
ਆ ਇੱਕ ਰਹਿ ਗਿਆ ਕਾਕਾ, ਇਹਨੂੰ ਵੀ ਲੈ ਜਾਓ।
ਨਹੀਂ ਇੱਥੇ ਹੈਂਡਲ ਲਵਾਇਆ ਜੋ ਪਿੱਛੋਂ ਖਿੱਚਣ ਲੱਗਾ ਹੋਇਆ। ਇੱਥੇ ਹੈਂਡਲ ਲੱਗਿਆ ਤੇ
ਬੇਇੱਜ਼ਤੀ ਕਰਾਤੀ ਸਾਲੇ ਨੇ ਆਪਣੀ।
ਬੇਇੱਜ਼ਤੀ ਕਰਾ ਦੀ ਪਿੰਡ 'ਚ ਵੱਟਾਂ ਵਾਹ ਆ। ਕੀ ਲਾਮਾ ਦਿੱਤਾ ਉਹਨਾਂ ਨੇ?
ਚਾਚਾ ਕਹਿੰਦਾ ਪੈਲੀ ਕੋਲੋਂ ਆਉਂਦੇ ਆ, ਹਾਲ ਤਾਂ ਮਗਰ ਚੱਕੀ ਫਿਰਦਾ।
ਵੱਟ ਵਾਹੁਣੀ ਵੱਟ ਦਾਦੇ ਵਾਹੁਣੀ ਆ ਤੇ ਡਰਾਈਵਰ ਡਰਾਈਵਰ ਨਾਲ ਹੀ ਬੈਠਾ। ਵੱਟ ਵਾਦੇ ਓਏ ਇਹਨਾਂ ਦੀ ਵੀ। ਤੈਨੂੰ ਤਾਂ ਲਾਹਨਤ ਆ, ਤੈਨੂੰ ਤਾਂ ਅਗਲੇ ਅਗਲੇ
ਆਪਾਂ ਨੂੰ ਕਿਸੇ ਟਾਈਮ ਨੂੰ ਵੇਖ ਲਈ, ਲੋਕਾਂ ਨੇ ਵੋਟਾਂ ਪਾਉਣ ਲਈ ਸੱਦਾ ਕਰਨਾ।
ਅਗਲੇ ਝੋਨੇ ਤੱਕ ਲਾਹਨਤਾਂ ਪੈਣੀਆਂ।
ਲੋਕਾਂ ਨੇ ਚਪੇੜਾਂ ਮਾਰ ਲਈ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।